ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਠੀਕ ਹੀ ਚਾਹੀਦਾ ਭਾਈ, ਆਪਾਂ ਵੀ ਰੋਜ਼ ਆ ਜਾਂਦੇ ਤੁਹਾਨੂੰ ਵੀਡੀਓ ਬਣਾ ਕੇ, ਕਿਉਂਕਿ ਦੇਖੋ ਵੀਡੀਓ ਤੇ ਆਪਾਂ ਬਣਾਉਣੀ ਬਣਾਉਣੀ ਆ। ਮੈਂ ਪਤਾ ਕੀ ਸੋਚਿਆ, ਮੈਂ ਕਿਹਾ ਜੇ ਉੱਦਾਂ ਵੀ ਸਾਡੀ ਵੀਡੀਓ ਨੂੰ ਵਿਊ ਨਹੀਂ ਦੇਖਦੇ ਤੇ ਇੱਦਾਂ ਵੀਡੀਓ ਦੇ ਨਹੀਂ, ਇਹ ਫੇਰ ਆ ਗਈ ਹੈ ਵੀਡੀਓ ਲੈ ਕੇ, ਇੱਦਾਂ ਕਰਦੇ ਕਰਾਂਦਿਆਂ ਵੀ ਮਸ਼ਹੂਰ ਹੋ ਜਾਂਦਾ ਹੁੰਦਾ ਬੰਦਾ। ਕਈ ਵਾਰੀ ਕੋਈ ਕਿਸੇ ਦੀ ਵੀਡੀਓ ਹੋ ਹੀ ਨਹੀਂ ਦਿਖਦਾ, ਐਵੇਂ ਦੇਖਣ ਲੱਗ ਜਾਓਗੇ, ਕਦੀ ਤਾਂ ਦੇਖੋਗੇ। ਮੈਂ ਪਤਾ ਇਹੀ ਸੋਚਦੀ ਹੁੰਦੀ ਹਾਂ ਕਿ ਕੋਈ ਨਹੀਂ, ਬਣਾਉਂਦੇ ਰਹਿੰਦੇ ਆ ਵੀਡੀਓ, ਇੱਕ ਦਿਨ ਤੁਸੀਂ ਕਹੋਗੇ ਲੈ ਅੱਜ ਫੇਰ ਆ ਗਈ ਵੀਡੀਓ ਲੈ ਕੇ, ਰੋਜ਼ ਹੀ ਆ ਜਾਂਦੀ ਵੀਡੀਓ ਲੈ ਕੇ, ਅੱਜ ਭਲਾ ਦੇਖੋ ਕੀ ਕਹਿੰਦੀ ਪਈ ਹੈ। ਇੱਦਾਂ ਵੀ ਕਈ ਲੋਕ ਕਹਿਣ ਲੱਗ ਜਾਂਦੇ ਆ। ਚਲੋ ਜਿੱਦਾਂ ਵੀ ਸਹੀ, ਤੁਸੀਂ ਸਾਡੀ ਵੀਡੀਓ ਨੂੰ ਦੇਖੋ, ਵਿਊ, ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ। ਇਹ ਰਿਕੁਐਸਟ ਆਪਾਂ ਰੋਜ਼ ਕਰਨੀ ਹੈ ਕਿਉਂਕਿ ਚੈਨਲ ਮੋਨਟਾਈਜ਼ ਤੁਹਾਡੇ ਥਰੂ ਹੀ ਕਰਾਉਣੇ ਆ। ਅਤੇ ਬਾਕੀ ਵੀਡੀਓ ਬਣਾਉਂਦਿਆਂ, ਘਰ ਦਾ ਕੰਮ ਕਾਜ ਕਰਦਿਆਂ ਬਹੁਤ ਲੇਟ ਹੋ ਜਾਂਦੇ ਹਾਂ, ਪਰ ਫਿਰ ਵੀ ਤੁਸੀਂ ਮਾਣ ਸਤਿਕਾਰ ਕਰ ਲਿਆ ਕਰੋ ਅਤੇ ਵੀਡੀਓ ਨੂੰ ਜ਼ਰੂਰ ਵਾਚ ਕਰ ਲਿਆ ਕਰੋ, ਕਿਉਂਕਿ ਜ਼ਿੰਦਗੀ 'ਚ ਨਾ ਬੜੇ ਕੰਮ ਹੁੰਦੇ ਨੇ। ਕਈ ਕੁਛ ਸਮਾਂ ਇੱਦਾਂ ਦਾ ਹੁੰਦਾ ਕਿ ਜਦੋਂ ਬੰਦਾ ਵਿਹਲਾ ਹੀ ਨਹੀਂ ਹੁੰਦਾ ਅਤੇ ਉਦੋਂ ਬੰਦਾ ਬਹੁਤ ਜ਼ਿਆਦਾ ਕੰਮ ਹੁੰਦੇ, ਘਰ ਦੇ ਵੀ ਕੰਮ ਕਰਨੇ ਹੁੰਦੇ ਆ, ਟਿਊਸ਼ਨ, ਸਕੂਲ, ਕਈ ਤਰ੍ਹਾਂ ਦੇ ਕੰਮ ਹੁੰਦੇ ਆ, ਜਿਹੜਾ ਥੱਕ ਥਕੂ ਕੇ ਅਤੇ ਰੀਲਾਂ ਵੀ ਬਣਾਉਣੀਆਂ ਹੁੰਦੀਆਂ ਅਤੇ ਡਬਲ ਟ੍ਰਿਪਲ ਕੰਮ ਹੋ ਜਾਂਦੇ ਆ। ਅਤੇ ਪਰ ਫਿਰ ਵੀ ਜਦ ਤੁਸੀਂ ਮਾਣ ਨਹੀਂ ਕਰਦੇ ਨਾ, ਫਿਰ ਬੜਾ ਮਨ ਜਿਹਾ ਟੁੱਟਦਾ ਵੀ ਹਾਏ ਹਾਏ ਆਪਾਂ ਵੀ ਰੀਲ ਹੀ ਬਣਾਉਂਦੇ ਰਹਿੰਦੇ ਹਾਂ, ਜਿੰਨੀ ਕੁ ਕਪੈਸਿਟੀ ਹੁੰਦੀ ਉਨੀ ਕੁ ਬਣਾ ਲੈਂਦੇ ਹਾਂ। ਕਿਰਪਾ ਕਰਕੇ ਤੁਸੀਂ ਇਸ ਨੂੰ ਲਾਈਕ ਕਰ ਦਿਆ ਕਰੋ, ਜਿੱਦਾਂ ਅਰਜ਼ੀ ਲਿਖੀ ਦੀ ਹੁੰਦੀ ਹੈ ਨਾ ਵੀ ਕਿਰਪਾ ਕਰਕੇ ਤੁਸੀਂ ਇਹਨੂੰ ਲਾਈਕ ਕਰ ਲਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਨਾ। ਠੰਡ ਤਾਂ ਹੁਣ ਥੋੜ੍ਹੀ ਜਿਹੀ ਘੱਟ ਗਈ ਹੈ, ਕਿਉਂਕਿ ਠੰਡ ਦੇ ਘਟਣ ਨਾਲ ਨਾ ਇਹ ਹੋ ਗਿਆ ਵੀ ਚਲੋ ਹੁਣ ਪਹਿਲਾਂ ਦੋ ਦੋ ਤਿੰਨ ਤਿੰਨ ਸਵੈਟਰ ਪਾ ਕੇ ਫਿਰਦੇ, ਉਨੇ ਹੀ ਧੋਣ ਵਾਲੇ ਹੋ ਜਾਂਦੇ ਸੀ। ਹੁਣ ਥੋੜ੍ਹੇ ਜਿਹੇ ਕੱਪੜੇ ਹਲਕੇ ਹੋ ਜਾਣੇ ਆ, ਹੁਣ ਗਰਮੀਆਂ ਆ ਜਾਣੀਆਂ, ਗਰਮੀਆਂ ਦੇ ਕੱਪੜੇ ਹੋ ਜਾਣੇ ਆ। ਮਤਲਬ ਗਰਮੀਆਂ ਦੇ ਆਪਣੇ ਕਈ ਤਰ੍ਹਾਂ ਦੇ ਕੰਮ ਹੁੰਦੇ ਆ, ਸਰਦੀਆਂ 'ਚ ਆਪਣੇ ਕੰਮ ਹੁੰਦੇ ਆ। ਜ਼ਿੰਦਗੀ ਦੇ ਵਿੱਚ ਕੰਮਾਂ ਦੀ ਕਦੀ ਕੋਈ ਕਮੀ ਆਉਂਦੀ ਨਹੀਂ ਗੀ, ਹੈ ਨਾ। ਬੰਦਾ ਚਲੋ ਕਹਿੰਦਾ ਵੀ ਕੀ ਕਰੇ, ਹੈ ਨਾ, ਕੰਮ ਤਾਂ ਕਰਨੇ ਪੈਂਦੇ, ਘਰ ਦੇ ਕੰਮ ਜ਼ਰੂਰੀ ਹੁੰਦੇ ਆ। ਹੁਣ ਗਰਮੀਆਂ ਆ ਜਾਣੀਆਂ, ਫਰਵਰੀ ਦੇਖੋ ਸੈਕਿੰਡ ਮੰਥ ਆ ਗਿਆ, ਸਮਾਂ ਪੰਖ ਲਗਾ ਕੇ ਉੱਡਦਾ ਜਾਂਦਾ, ਪਤਾ ਹੀ ਨਹੀਂ ਲੱਗਦਾ ਜ਼ਿੰਦਗੀ ਕਿੱਧਰ ਨੂੰ ਰੁੱਖ ਲੈ ਕੇ ਜਾ ਰਹੀ ਹੈ, ਪਰ ਚਲੋ ਜ਼ਿੰਦਗੀ ਚੱਲ ਰਹੀ ਹੈ, ਹੈ ਨਾ। ਅਸੀਂ ਇਹੀ ਕਹਿੰਦੇ ਹਾਂ ਵੀ ਲਾਈਫ ਦੇ ਵਿੱਚ ਵਰਕ ਹਾਰਡ ਕਰਦੇ ਰਹੋ, ਜ਼ਿੰਦਗੀ ਤੁਹਾਨੂੰ ਇੱਕ ਦਿਨ ਫਲ ਜ਼ਰੂਰ ਦਊਗੀ। ਉਮੀਦ ਰੱਖੋ ਅਤੇ ਕਿਸੇ ਦਾ ਮਾੜਾ ਨਾ ਸੋਚੋ, ਕਿਸੇ ਦਾ ਮਾੜਾ ਨਾ ਕਰੋ।
ਅਤੇ ਸਾਰੇ ਇਹੀ ਸਲਾਹ ਦਿੰਦੇ ਆ ਵੀ ਚਲੋ ਲੋਕਾਂ ਦੀ ਸਲਾਹ 'ਤੇ ਵੀ ਚੱਲ ਕੇ ਬੰਦਾ ਇਹੀ ਦੇਖਿਆ। ਵੈਸੇ ਅਸੀਂ ਕਿਸੇ ਦਾ ਮਾੜਾ ਤਾਂ ਕਰਦੇ ਨਹੀਂ, ਨਾ ਹੀ ਕਿਸੇ ਨੂੰ ਕੁਛ ਕਹਿੰਦੇ ਹਾਂ, ਕਿ ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਅਤੇ ਨਾ ਕਿਸੇ ਦੀ ਗੱਲ ਕਰਨ ਦਾ ਅਤੇ ਨਾ ਕਿਸੇ ਦੇ ਬਾਰੇ ਕੁਛ ਕਹਿਣ ਦਾ, ਕਿਉਂਕਿ ਅਸੀਂ ਸਵੇਰੇ ਸਕੂਲ ਜਾਂਦੇ, ਸਕੂਲ ਦੀ ਪੜ੍ਹਾਉਣ ਦੇ ਹੋ ਜਾਂਦਾ, ਫਿਰ ਆ ਕੇ ਟਿਊਸ਼ਨਾਂ, ਫਿਰ ਵੀਡੀਓ ਦਾ ਕੰਮ ਵੀ ਹੋ ਜਾਂਦਾ ਅਤੇ ਆਪਾਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ, ਨਾ ਕਿਸੇ ਦੀਆਂ ਚੁਗਲੀਆਂ ਕਰਨ ਦਾ, ਨਾ ਕੁਛ ਕਰਨ ਦਾ। ਕਿਤੇ ਆਲਤੂ ਫਾਲਤੂ ਜਿਹੜਾ ਸੋਰੀ ਟਾਈਮ ਨਹੀਂ ਹੈ। ਅਤੇ ਚਲੋ ਤੁਸੀਂ ਸਾਡੀ ਸਪੋਰਟ ਕਰਦੇ ਰਿਹਾ ਕਰੋ, ਤੁਹਾਡੀ ਸਪੋਰਟ ਦੀ ਬੜੀ ਲੋੜ ਹੈ। ਸਾਰਾ ਦਿਨ ਵਿੱਚ ਬੜੇ ਕੰਮ ਕੀਤੇ ਹੁੰਦੇ ਆ, ਥੱਕੇ ਹੁੰਦੇ ਆ, ਕਿਉਂਕਿ ਸਕੂਲ ਦੀ ਜਿਹੜੀ ਜੋਬ ਹੈ ਉਹ ਬਹੁਤ ਹਾਰਡ ਹੁੰਦੀ ਹੈ ਅਤੇ ਬਹੁਤ ਜ਼ਿਆਦਾ। ਆਪਾਂ ਹਰ ਇੱਕ ਲਈ ਇੱਕੋ ਹੀ ਦਿਲ ਤੋਂ ਦੁਆ ਕਰਦੇ ਰਹਿੰਦੇ ਹਾਂ ਕਿ ਜਿਹੜਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੇਗਾ, ਪਰਮਾਤਮਾ ਉਹਨੂੰ ਸੁੱਖ ਖੁਸ਼ੀਆਂ ਦੇਵੇ। ਅਤੇ ਬਾਕੀ ਚੈਨਲ ਨੂੰ ਅੱਗੇ ਵਧਾਉਣ ਲਈ ਹਰ ਕੋਈ ਬੰਦਾ ਯਤਨ ਕਰਦਾ ਅਤੇ ਆਪਾਂ ਵੀ ਕਰਦੇ ਰਹਿੰਦੇ ਹਾਂ, ਵੀਡੀਓ ਬਣਾਉਂਦੇ ਰਹਿੰਦੇ ਹਾਂ। ਕੁਛ ਲੋਕ ਚਲੋ ਕਈ ਆਪਣੇ ਮਨ ਤੋਂ ਕਹਿਣਗੇ ਗਲਤ ਹੈ ਜਾਂ ਇਹ ਹੈ ਵੋ ਹੈ, ਹੈ ਨਾ। ਹਾਂ ਠੀਕ ਹੈ, ਕਿਸੇ ਨੂੰ ਗਲਤ ਲੱਗਦਾ, ਕਿਸੇ ਨੂੰ ਸਹੀ ਲੱਗਦਾ। ਕਈ ਵਿਚਾਰੇ ਇਕੱਲੇ ਤੋਂ ਇਕੱਲੇ ਹੁੰਦੇ ਆ, ਉਹ ਕੰਮ ਕਰਦੇ ਰਹਿੰਦੇ ਆ, ਨਾਲ ਦਿਲ ਲੱਗਾ ਰਹਿੰਦਾ, ਨਾਲ ਕੋਈ ਚਾਰ ਪੈਸੇ ਅਰਨ ਕਰ ਲੈਣਗੇ। ਜ਼ਿੰਦਗੀ ਹੈ, ਚੱਲਦੀ ਰਹੂਗੀ, ਠੀਕ ਹੈ ਨਾ। ਵੀਡੀਓ ਬਣਾਉਣਾ ਕੋਈ ਗਲਤ ਕੰਮ ਨਹੀਂ ਹੈ, ਇੰਨੀ ਦੁਨੀਆ ਬਣਾਉਂਦੀ ਹੈ ਅਤੇ ਕੁਛ ਨਹੀਂ ਹੁੰਦਾ। ਜਿਹੜਾ ਕੋਈ ਬੋਲਦਾ ਬੋਲੇ, ਨਹੀਂ ਬੋਲਦਾ ਨਾ ਬੋਲੇ, ਕਿਸੇ ਨੇ ਕਿਸੇ ਨੂੰ ਕੁਛ ਦੇਣਾ ਨਹੀਂ ਹੁੰਦਾ, ਠੀਕ ਹੈ ਨਾ। ਗੁੱਡ ਨਾਈਟ ਸਾਰਿਆਂ ਨੂੰ।